ਅਕਾਲੀ ਦਲ ਸੁਤੰਤਰ, ਅਕਾਲੀ ਦਲ ਸੁਤੰਤਰ। ਮੋਦੀ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ। ਕਿਸਾਨ ਆਗੂ ਜਿੰਦਾਬਾਦ, ਕਿਸਾਨ ਤੇ ਮਜ਼ਦੂਰ ਏਕਾ ਜਿੰਦਾਬਾਦ। ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਮੋਦੀ ਸਰਕਾਰ ਹਾਏ ਹਾਏ, ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਬੀਜੇਪੀ ਸਰਕਾਰ ਮੁਰਦਾਬਾਦ। ਓਕੇ, ਕਰੋ ਸਿਆਪਾ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਹਰਬੰਸ ਵੀ ਪਿੱਟੇ ਹਾਏ ਹਾਏ, ਬੋਲੇ ਸੋ ਨਿਹਾਲ।
ਪ੍ਰਧਾਨ ਜੀ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਉਹਦੇ ਹੱਕ ਦੇ ਵਿੱਚ ਤੁਸੀਂ ਵੱਡਾ ਨਾਅਰਾ ਮਾਰ ਰਹੇ ਹੋ। ਨਾਭੇ ਲਗਾਤਾਰ ਭੁੱਖ ਹੜਤਾਲ ਜਾਰੀ ਹੈ, ਤੁਹਾਡੀ ਕੀ ਕਹਿਣਾ ਚਾਹੁੰਦੇ ਹੋ?
ਅਕਾਲੀ ਦਲ ਸੁਤੰਤਰ ਵੱਲੋਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਨਿਧੜਕ ਜਰਨੈਲ ਬਜ਼ੁਰਗ, ਉਹ ਜਿਹੜਾ ਸਾਰੇ ਲੋਕਾਂ ਲਈ, ਮਜ਼ਦੂਰ, ਗਰੀਬ, ਛੋਟਾ ਵਰਗ, ਛੋਟਾ ਦੁਕਾਨਦਾਰ, ਸਾਰਿਆਂ ਲਈ ਜਿਹੜਾ ਸੰਘਰਸ਼ ਜੂਝ ਰਿਹਾ ਹੈ, ਉਹਦੇ ਹੱਕ 'ਚ ਅਸੀਂ ਤਾਂ ਬੈਠੇ ਆ ਕਿ ਆਪਣੇ ਲਈ ਦੁਨੀਆ ਕਰਦੀ ਹੈ। ਉਹ ਉਹ ਇਨਸਾਨ ਹੈ ਜਿਹੜਾ ਦੱਬੇ ਕੁਚਲੇ ਲੋਕਾਂ ਦੀ ਗੱਲ ਕਰਦਾ, ਅੱਜ ਤੋਂ ਨਹੀਂ ਕਰਦਾ, ਉਹਨੇ ਉਮਰੇ ਲਾਤੀ। ਪਰ ਕੇਂਦਰ ਦੀ ਮੋਦੀ ਸਰਕਾਰ ਤਿੰਨ ਪਹਿਲਾਂ ਕਾਲੇ ਕਾਨੂੰਨ ਲੈ ਕੇ ਆਇਆ ਪ੍ਰਧਾਨ ਮੰਤਰੀ ਮੋਦੀ, ਫਿਰ ਜਵਾਨ ਕਰਕੇ ਵਾਪਸ ਲਏ। ਵਾਪਸ ਲੈਣ ਤੋਂ ਬਾਅਦ ਐਮਐਸਪੀ ਨਾ ਲਾਗੂ ਕਰਦਾ, ਨਾ ਜਿਹੜੀਆਂ ਸਾਡੇ ਹੱਕੀ ਮੰਗਾਂ ਨੇ, ਕਰਜ਼ਾ ਮਾਫ ਕਰਨਾ, ਬੱਚਿਆਂ ਨੂੰ ਰੁਜ਼ਗਾਰ ਦੇਣਾ, ਸਾਰਾ ਇਹ ਕੁਝ ਨਹੀਂ ਕਰ ਰਹੇ। ਉਲਟਾ ਸਾਨੂੰ ਕੇਂਦਰ ਤੋਂ ਦੂਰੀ ਬਣਾਤੀ ਪੰਜਾਬ ਦੀ ਕਿ ਸਾਨੂੰ ਹਰਿਆਣੇ ਦੀ ਸਰਕਾਰ ਇਹ ਨਹੀਂ ਹਰਿਆਣੇ ਚ ਲੰਘਣ ਦਿੰਦੀ, ਕੰਧਾਂ ਕਰੀ ਬੈਠੀ ਆ ਸਾਲਾਂ ਬੱਧੀ ਜੀਟੀ ਰੋਡ ਤੇ। ਇਹਦਾ ਵੀ ਅਸੀਂ ਵਿਰੋਧ ਕਰ ਰਹੇ ਹਾਂ। ਇਸ ਨੂੰ ਲੈ ਕੇ ਅਕਾਲੀ ਦਲ ਸੁਤੰਤਰ ਇਹ ਕਹਿ ਰਿਹਾ ਵੀ ਜੇ ਡੱਲੇਵਾਲ ਦਾ ਨੁਕਸਾਨ ਹੁੰਦਾ, ਉਹ ਕੈਂਸਰ ਤੋਂ ਪੀੜਤ ਹੈ, ਉਹਨੂੰ ਅੱਜ ਇੱਕੀਵਾਂ ਦਿਨ ਹੋ ਗਿਆ, ਉਹਨੇ ਪਾਣੀ ਤੱਕ ਨਹੀਂ ਅੰਦਰ ਲੰਘਾ ਰਿਹਾ। ਜੇ ਉਹ ਸਾਡੇ ਹੱਥੋਂ ਜਾਂਦਾ ਸਾਡਾ ਜਰਨੈਲ, ਇਹਦੀ ਜ਼ਿੰਮੇਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਦੀ ਤੇ ਖੇਤੀਬਾੜੀ ਮੰਤਰੀ ਤੇ ਹਰਿਆਣੇ ਦੇ ਮੁੱਖ ਮੰਤਰੀ ਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਚੁੱਪ ਹੈ ਭਗਵੰਤ ਸਿੰਘ ਮਾਨ, ਇਹਨਾਂ ਦੇ ਸਿਰ ਹੋਊਗੀ। ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਇਹਨਾਂ ਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ ਜੇ ਆਪਣੀਆਂ ਹੱਕੀ ਮੰਗਾਂ ਦੇ ਲਈ ਇਹ ਆਗੂ ਸਾਡੇ ਤੋਂ ਵਿਛੜਦਾ।
ਤੁਸੀਂ ਬੀਜੇਪੀ ਦਾ ਜਿਹੜਾ ਰੁਖ ਹੈ, ਉਹਨੂੰ ਕਿਵੇਂ ਦੇਖਦੇ ਹੋ?
ਬੀਜੇਪੀ ਦਾ ਜਿਹੜਾ ਰੁਖ ਹੈ, ਅੱਜ ਤੱਕ ਦਾ ਲੋਕ ਦੁਖੀ ਸੀ ਵੀ ਕਹਿੰਦੇ ਸੀ ਵੀ ਕਾਂਗਰਸ ਨੇ ਆਹ ਕਰਿਆ, ਕਾਂਗਰਸ ਨੇ ਲੁੱਟ ਲਏ, ਕੁੱਟ ਲਏ, ਗੁਰੂ ਘਰ ਢਾਹ ਤੇ। ਇਹਨਾਂ ਨੇ ਸਾਨੂੰ ਉਹ ਭੁਲਾ ਤੇ। ਇਹ ਸਾਤੋਂ ਉਦੋਂ ਵੀ ਜੱਗੋਂ ਤੇਰਵੀਂ ਕਰਨ ਲੱਗੇ ਜਦੋਂ ਸਾਡਾ ਸਾਢੇ ਸੱਤ ਸੌ ਕਿਸਾਨ ਰੱਬ ਨੂੰ ਪਿਆਰਾ ਹੋ ਗਿਆ। ਹੁਣ ਆਹ ਸਰੇਆਮ ਤਿਲ ਤਿਲ ਕਰਕੇ ਡੱਲੇਵਾਲ ਜਾ ਰਿਹਾ। ਇਹ ਇਹ ਸਾਰਾ ਦੇਖ ਕੇ ਇਹ ਲੱਗਦਾ ਹੈ ਕਿ ਸਾਨੂੰ ਤਾਂ ਪਤਾ ਨਹੀਂ, ਅਸੀਂ ਪਚਾਨਵੇਂ ਪਰਸੈਂਟ ਕੁਰਬਾਨੀਆਂ ਕਰਨ ਵਾਲੇ ਕਿਸਾਨ ਆ, ਮਜ਼ਦੂਰ ਆ। ਸਾਡੇ ਹੀ ਮੁੰਡੇ ਸਾਡੇ ਘਰਾਂ ਦੇ ਬਾਰਡਰਾਂ ਤੇ ਗਲਾਂ 'ਚ, ਛਾਤੀਆਂ 'ਚ ਗੋਲੀਆਂ ਖਾ ਰਹੇ ਨੇ, ਪਰ ਸਾਡੀ ਸੁਣਵਾਈ, ਜਦੋਂ ਅਸੀਂ ਹੱਕ ਮੰਗਦੇ ਆ, ਉਦੋਂ ਸਾਡੇ ਨਾਲ ਬੜਾ ਮਾੜਾ ਵਰਤਾਓ ਕਰ ਰਹੇ ਨੇ, ਜਿਹਤੋਂ ਲੱਗਦਾ ਵੀ ਬੀਜੇਪੀ ਸਾਡੇ ਤੋਂ ਕੋਈ ਆਸ ਨਹੀਂ ਰੱਖਣੀ ਚਾਹੀਦੀ ਸਾਨੂੰ ਬੀਜੇਪੀ ਤੋਂ। ਬੀਜੇਪੀ ਦਾ ਵਤੀਰਾ ਸਾਡੇ ਲਈ ਮਾੜਾ।
ਪ੍ਰਧਾਨ ਜੀ, ਜਿਵੇਂ ਕਿ ਹਰਿਆਣਾ ਸਰਕਾਰ ਆ, ਇੱਕ ਪਾਸੇ ਫੁੱਲ ਸਿੱਟ ਰਹੀ ਹੈ, ਫੁੱਲਾਂ ਦਾ ਦਿਖਾਵਾ ਕਰ ਰਹੀ ਹੈ, ਦੂਜੇ ਪਾਸੇ ਪਾਣੀ ਦੀਆਂ ਬੁਛਾੜਾਂ ਮਾਰ ਰਹੇ ਨੇ ਇੰਨੀ ਠੰਡ ਦੇ ਵਿੱਚ।
ਇਹ ਜਿਹੜਾ ਫੁੱਲਾਂ ਦਾ ਤੁਸੀਂ ਕਹਿ ਰਹੇ ਹੋ, ਦੇਖਣ ਨੂੰ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਦੇ ਲਈ ਹਰਿਆਣੇ ਦੀ ਸਰਕਾਰ ਨੇ ਫੁੱਲ ਫੁੱਲ ਨਹੀਂ ਸੀ ਉਹ, ਫੁੱਲਾਂ ਤੇ ਸਪਰੇਅ ਕੀਤੀ ਸੀ ਕੈਮੀਕਲ ਦੀ। ਉਹ ਕੈਮੀਕਲ ਦੇ ਨਾਲ ਸਾਡੇ ਕਿਸਾਨਾਂ ਦਾ ਅੱਖਾਂ ਦਾ ਬਹੁਤ ਨੁਕਸਾਨ ਹੋਇਆ। ਉਹ ਗੈਸ ਬੜੀ ਬੁਰੀ ਤਰ੍ਹਾਂ ਚੜ੍ਹੀ ਹੈ। ਪਹਿਲਾਂ ਇਹ ਦੱਸੋ, ਅਸੀਂ ਹਾਏ ਕਿੱਥੋਂ ਦੇ? ਅਸੀਂ ਹੁਣ ਪਾਕਿਸਤਾਨ ਨੂੰ ਲੈ ਕੇ ਜਾਈਏ ਜਥੇ ਵੀ ਅਸੀਂ ਸਾਡੇ ਦਿੱਲੀ 'ਚ ਸਾਡੇ ਮੁੱਖ ਪ੍ਰਧਾਨ ਮੰਤਰੀ ਨੂੰ ਅਸੀਂ ਆਪਣੇ ਹੱਕ ਨਹੀਂ ਲੈਣ ਜਾ ਸਕਦੇ, ਉਹਨੂੰ ਆਪਣੀ ਗੱਲ ਨਹੀਂ ਦੱਸਣ ਜਾ ਰਹੇ। ਇਹ ਰਸਤੇ ਸਾਡਾ ਛੋਟਾ ਭਰਾ ਜਿਹੜਾ ਇੱਕ ਹੱਥ ਟੋਕਾ ਬਣ ਕੇ ਬੀਜੇਪੀ ਦਾ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਸੁੱਟ ਕੇ, ਰਬੜ ਦੀਆਂ ਗੋਲੀਆਂ ਚਲਾ ਕੇ ਸਾਡੇ ਕਿਸਾਨਾਂ ਨੂੰ ਫੱਟੜ ਕਰ ਰਿਹਾ। ਇਹ ਕੀ ਦਰਸਾਉਣਾ ਚਾਹੁੰਦੇ ਨੇ ਬਾਹਰਲੇ ਦੇਸ਼ਾਂ ਨੂੰ ਵੀ ਅਸੀਂ ਇੱਥੇ ਲੋਕਾਂ ਨਾਲ ਕਿਹੋ ਜਿਹਾ ਵਰਤਾਓ ਕਰਦੇ ਹਾਂ? ਬਹੁਤ ਨਿੰਦਰਯੋਗ ਗੱਲ।
ਐਸਕੇਐਮ ਵੀ ਇਹ ਹੱਕ ਚ ਆ ਗਿਆ ਜੀ ਆਪਣੇ ਡੱਲੇਵਾਲ ਸਾਹਿਬ ਦੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਕਹਿੰਦਾ ਸੱਚੇ ਪਾਤਸ਼ਾਹ ਕਿਰਪਾ ਕਰੂਗੀ। ਸਾਡਾ ਖਾਲਸਿਆਂ ਦਾ ਇੱਕ ਸੰਵਿਧਾਨ ਹੈ, ਇੱਕ ਸਾਡੇ ਸਾਨੂੰ ਗੁਰੂ ਵੱਲੋਂ ਬਖਸ਼ਿਸ਼ ਹੈ। ਜਦੋਂ ਸੰਕਟ ਤੇ ਆ ਜੀ ਅਸੀਂ ਦੇਖੀਏ ਕਿ ਸਾਡੇ ਸਿੰਘਾਂ ਤੇ, ਸਾਡੇ ਖਾਲਸਿਆਂ ਦੇ, ਪੰਜਾਬੀਆਂ ਤੇ ਕੋਈ ਆਫਤ ਆ ਗਈ ਹੈ, ਉਦੋਂ ਫਿਰ ਅਸੀਂ ਇਕੱਠੇ ਹੋ ਜਾਂਦੇ ਹਾਂ। ਮੈਨੂੰ ਖੁਸ਼ੀ ਹੈ ਕਿ ਜਦ ਦਾ ਇਹ ਸੁਨੇਹਾ ਆਉਣ ਲੱਗਾ ਵੀ ਇਹ ਸਾਰੇ ਇਕੱਠੇ ਹੋ ਰਹੇ ਨੇ, ਬਹੁਤ ਵੱਡੀ ਖੁਸ਼ੀ ਦੀ ਗੱਲ।
ਪੰਜਾਬ ਸਰਕਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਕੱਲ ਬੁਢਲਾਡੇ ਤੋਂ ਮੁੜਿਆ ਸਾਡਾ, ਜਹਾਜ਼ ਗਾਹਾਂ ਲੈ ਜਾਂਦਾ, ਜਾ ਕੇ ਡੱਲੇਵਾਲ ਕੋਲ ਜਾਂਦਾ, ਜਾ ਕੇ ਕਹਿੰਦਾ ਵੀ ਮੈਂ ਚੱਲਦਾ ਤੁਹਾਨੂੰ ਸ਼ੰਭੂ ਬਾਰਡਰ ਮੈਂ ਲੰਘਾ ਕੇ ਲੈ ਕੇ ਜਾਨਾ, ਖਨੌਰੀ ਮੈਂ ਲੰਘਾ ਕੇ ਲੈ ਕੇ ਜਾਨਾ। ਜੇ ਸਾਡੇ ਮੁੱਖ ਮੰਤਰੀ ਤੇ ਵੀ ਗੋਲੇ ਚੱਲਦੇ, ਫਿਰ ਲੋਕਾਂ ਨੂੰ, ਦੁਨੀਆ ਨੂੰ ਪਤਾ ਲੱਗਦਾ ਨਾ ਵੀ ਇਹ ਇਹ ਪੰਜਾਬ ਨੂੰ ਵੱਖਰਾ ਕਰਨਾ ਚਾਹੁੰਦੇ ਨੇ, ਨਾਲ ਨਹੀਂ ਰੱਖਣਾ ਚਾਹੁੰਦੇ। ਇਹ ਇੱਥੇ ਸਾਡਾ ਮੁੱਖ ਮੰਤਰੀ ਜਿਹੜਾ ਚੁੱਪ ਧਾਰ ਰਿਹਾ, ਇਹ ਤੋਂ ਐ ਲੱਗਦਾ ਵੀ ਇਹ ਵੀ ਬੀਜੇਪੀ ਦੀ ਸ਼ਹਿ ਤੇ ਹੈ।